ਸਰ ਜੀ, ਜਿਹੜਾ ਅੱਜ ਤੁਸੀਂ ਇਹ ਸਮਾਗਮ ਕਰਵਾਇਆ ਹੈਗਾ, ਸਾਈਕਲ ਵੰਡਿਆ, ਕੀ ਸੀਗਾ, ਥੋੜਾ ਡਿਟੇਲ ਚ ਦੱਸ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਆਪ ਜੀ ਦੇ ਚੈਨਲ ਦੇਖਣ ਵਾਲਿਆਂ ਸਮੂਹ ਦਰਸ਼ਕਾਂ ਨੂੰ ਦਾਸ ਵੱਲੋਂ ਵਿਸਾਖੀ ਦੇ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ ਜੀ, ਸਮੂਹ ਚੈਨਲ ਨੂੰ ਤੇ ਦਰਸ਼ਕਾਂ ਨੂੰ। ਅੱਜ ਖਾਲਸੇ ਦਾ ਅਹਿਮ ਦਿਹਾੜਾ ਵਿਸਾਖੀ ਹੈ ਜੀ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਖਾਲਸਾ ਪੰਥ ਸਜਾਇਆ ਅੱਜ ਦੇ ਦਿਨ। ਤੇ ਦਾਸਰਿਆਂ ਵੱਲੋਂ ਉਪਰਾਲਾ ਇਹ ਸੀ, ਮਹਾਰਾਜ ਦੀ ਕਿਰਪਾ ਦੇ ਨਾਲ ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ ਦੀ ਮਹਾਨ ਧਰਤੀ ਤੇ ਖੜੇ ਆ। ਸਾਨੂੰ ਤਕਰੀਬਨ 2-3 ਸਾਲ ਹੋ ਗਏ ਜੀ ਇੱਥੇ ਇਦਾਂ ਦਸਤਾਰ ਕੈਂਪ ਲਾਉਂਦੇ ਆ। ਨਾਲ ਨਾਲ ਐਤਕੀ ਉਪਰਾਲਾ ਮੇਨ ਮਹਾਰਾਜ ਨੇ ਇਹ ਕਰਾਇਆ ਵੀ ਰੇਂਜਰ ਸਾਈਕਲ ਅੱਜ ਐਤਕੀ ਰੱਖੇ ਗਏ ਸੀਗੇ ਬੱਚਿਆਂ ਵਾਸਤੇ, ਵਧੀਆ ਰੇਂਜਰ ਸਾਈਕਲ ਵੀ ਜਿਹੜੇ ਬੱਚੇ ਪੇਪਰ ਦੇਣਗੇ, ਸਾਡੇ ਵੱਲੋਂ ਬੱਚਿਆਂ ਲਈ ਇੱਕ ਲਿਖਤੀ ਪੇਪਰ ਜਿਹੜਾ ਬੱਚਿਆਂ ਤੋਂ ਗੁਰ ਇਤਿਹਾਸ ਦਾ, ਗੁਰਬਾਣੀ ਦੇ ਵਿੱਚ ਸ਼ਬਦ ਵਿੱਚ ਸੀਗੇ ਵੀ ਜਿਵੇਂ ਕਿ ਰਾਗ ਕਿੰਨੇ ਜਾਂ ਇਦਾਂ ਵਗੈਰਾ ਹੋਰ, ਤੇ ਉਹ ਪੇਪਰ ਜਿਹੜਾ ਬੱਚਿਆਂ ਤੋਂ ਲੈ ਕੇ ਜਿਹੜੇ ਬੱਚੇ ਫਸਟ, ਸੈਕਿੰਡ, ਥਰਡ ਆਏ ਆ, ਉਹਨਾਂ ਨੂੰ ਵਧੀਆ ਸਾਈਕਲ ਦਿੱਤੇ ਗਏ ਆ ਤੇ ਹੋਰ ਇਨਾਮ ਵੀ ਜਿਹੜੇ ਬੱਚਿਆਂ ਨੂੰ ਵੰਡੇ ਗਏ ਆ। ਸੋ ਤਾਂ ਕਰਕੇ ਵੀ ਜਿਹੜੇ ਸਾਡੇ ਜਨਰੇਸ਼ਨ ਆ, ਸਾਡੀ ਬੱਚੇ ਆ, ਆਉਣ ਵਾਲੀ ਸਾਡੇ ਪੀੜ੍ਹੀ ਆ, ਉਹ ਇਤਿਹਾਸ ਨਾਲ ਜੁੜ ਸਕੇ ਜੀ। ਹਾਂਜੀ।
ਕਿੰਨੇ ਅੱਜ ਸਾਈਕਲ ਦਿੱਤੇ ਆ?
ਅੱਜ ਤਿੰਨ ਸਾਈਕਲ ਦਿੱਤੇ ਜੀ, ਫਸਟ, ਸੈਕਿੰਡ, ਥਰਡ, ਤੇ ਬਾਕੀ ਹੋਰ ਵੀ ਇਨਾਮ ਜਿਹੜੇ ਆ ਬੱਚਿਆਂ ਨੂੰ ਅਸੀਂ ਜਿੰਨਾ ਵੀ ਹੋ ਸਕਿਆ ਉਹ ਬੱਚਿਆਂ ਨੂੰ ਵੰਡੇ ਆ ਜੀ। ਹਾਂਜੀ।
ਪੇਪਰ ਦੇ ਵਿੱਚ ਕੀ ਕੀ ਸੀਗਾ?
ਪੇਪਰ ਦੇ ਵਿੱਚ ਭਾਈ ਸਾਹਿਬ ਜੀ, ਜਿਵੇਂ ਕਿ ਗੁਰੂ ਸਾਹਿਬ ਜੀ ਦੇ ਨਾਮ, ਜਿਵੇਂ ਮਹਾਰਾਜ ਅਕਾਲੀ ਫੂਲਾ ਸਿੰਘ ਕੌਣ ਸੀ, ਗੁਰੂ ਅਮਰਦਾਸ ਜੀ ਨੇ ਕਿਹੜੀ ਬਾਣੀ ਮਤਲਬ ਰਚੀ ਆ, ਉਹ ਕਿੰਨੇ ਅੰਗ ਤੇ, ਇਦਾਂ ਵਗੈਰਾ, ਜਿਵੇਂ ਗੁਰੂ ਆਨੰਦ ਸਾਹਿਬ ਦੀ ਬਾਣੀ ਗੁਰੂ ਅਮਰਦਾਸ ਮਹਾਰਾਜ ਦੀ ਜਿਵੇਂ ਕਿੰਨੇ ਅੰਗ ਤੇ ਆ, ਤੇ ਇਦਾਂ ਤੇ ਹੋਰ ਵੀ ਜਿਵੇਂ ਅਕਾਲੀ ਫੂਲਾ ਸਿੰਘ ਬਾਰੇ, ਜੱਸਾ ਸਿੰਘ ਰਾਮਗੜ੍ਹੀਆ ਬਾਰੇ, ਜਾਂ ਇਹ ਕਹਿ ਲਓ ਤੁਸੀਂ ਬਹੁਤ ਨਾਮ ਇਤਿਹਾਸ ਦੇ। ਮੈਂ ਤੁਹਾਨੂੰ ਹੁਣ ਮੇਰੇ ਕੋਲ ਕੋਈ ਜ਼ਿਆਦਾ ਵੀ ਕੰਠ ਨਹੀਂ, ਕਿਉਂਕਿ ਉਦੋਂ ਪੇਪਰ 'ਚ ਸਹੀ ਬਣਾਏ ਹੋਏ ਲਿਖੇ ਹੋਏ ਆ। ਤੇ ਗੁਰੂ ਨਾਨਕ ਦੇਵ ਜੀ ਦਾਦਾ ਜੀ ਦਾ ਕੀ ਨਾਮ ਸੀ, ਹਾਂਜੀ, ਤੇ ਜੱਸਾ ਸਿੰਘ ਰਾਮਗੜ੍ਹੀਆ ਕੌਣ ਸੀ, ਤੇ ਇਦਾਂ ਹੋਰ ਵੀ ਜਿਵੇਂ ਪੰਜ ਤਖਤ ਕਿਹੜੇ ਆਪਣੇ, ਇਦਾਂ ਦੇ ਸਵਾਲ ਜਵਾਬ ਜਿਹੜੇ ਵਧੀਆ ਵਧੀਆ ਜਿਹੜੇ ਬਣਾ ਕੇ ਬੱਚਿਆਂ ਨੂੰ ਥੋੜੇ ਜਿਹੇ ਈਜੀ ਵੀ ਇੱਕ ਇੱਕ ਲਾਈਨ ਦੇ ਥੋੜਾ ਥੋੜਾ ਬਣਾ ਕੇ ਉਹ ਇਤਿਹਾਸ ਦੇ ਸਵਾਲ ਜਵਾਬ ਸੀਗੇ ਜੀ।
ਬੱਚੇ ਨੂੰ ਤੇ ਨੌਜਵਾਨ ਪੀੜ੍ਹੀ ਨੂੰ ਸਿੱਖੀ ਨੂੰ ਲੈ ਕੇ ਕੀ ਸੰਦੇਸ਼ ਹੈ?
ਮੈਂ ਤਾਂ ਇਹੀ ਬੇਨਤੀ ਕਰਾਂਗਾ ਬੱਚਿਆਂ ਦੇ ਮਾਤਾ ਪਿਤਾ ਨੂੰ, ਖਾਸ ਕਰਕੇ ਬੱਚਿਆਂ ਨੂੰ ਵੀ, ਬੱਚਿਆਂ ਦੇ ਮਾਤਾ ਪਿਤਾ ਨੂੰ, ਜਿਹੜੇ ਨੌਜਵਾਨ ਸਾਡੇ ਨੇ, ਉਹਨਾਂ ਨੂੰ ਬੇਨਤੀ ਕਰੇਗਾ, ਤੁਸੀਂ ਪਤਿਤਪਣਾ ਛੱਡੋ ਭਾਈ, ਆ ਗੁਰਸਿੱਖੀ ਸਾਂਭੋ, ਨਸ਼ੇ ਤਿਆਗੋ, ਗੁਰੂ ਵਾਲੇ ਬਣੋ, ਸੇਵਾ ਕਰੋ ਗੁਰੂ ਘਰ ਦੀ, ਮਨਮਤ ਨੂੰ ਤਿਆਗ ਕੇ। ਬੱਚਿਆਂ ਦੇ ਮਾਤਾ ਪਿਤਾ ਨੂੰ ਬੇਨਤੀ ਆ ਕਿ ਬੱਚਿਆਂ ਤੋਂ ਮੋਬਾਈਲ ਥੋੜ੍ਹਾ ਦੂਰ ਰੱਖਿਆ ਜਾਵੇ ਮੋਬਾਈਲਾਂ ਤੋਂ, ਤੇ ਨਾਲ ਪੰਜਾਬੀ ਘਰ 'ਚ ਬੱਚਿਆਂ ਨੂੰ, ਸਾਡੇ ਕੋਲ ਬੀਬੀ ਭੈਣ ਆਈ, ਉਹ ਕਹਿੰਦੀ ਵੀ ਬੱਚਾ ਅੰਗਰੇਜ਼ੀ ਸਕੂਲ 'ਚ ਲਾਇਆ ਮੈਂ, ਪਰ ਪੰਜਾਬੀ ਨਹੀਂ ਆਉਂਦੀ। ਮੈਂ ਕਿਹਾ ਪੇਪਰ ਕੀ ਦੇਣਾ ਭੈਣੇ ਇਹਨੇ ਫਿਰ? ਬੱਚਿਆਂ ਨੂੰ ਗੁਰਮੁਖੀ ਦੇ ਅੱਖਰ ਨਹੀਂ ਪਤਾ ਸਾਡੇ ਕਿਹੜੇ ਨੇ।
ਪੰਜਾਬੀ ਦੀ ਗਿਣਤੀ ਨਹੀਂ ਪਤਾ ਕਿਹੜੀ ਆ, 1, 2, 3 ਕਿਵੇਂ ਬੋਲੀਦੇ ਆ ਇਹ, 10, 15, 20, 25 ਕਿਵੇਂ ਬੋਲੀਦੇ ਆ। ਤੇ ਉਦੋਂ ਇੱਥੇ ਅਸੀਂ ਸਭ ਨੂੰ ਬੇਨਤੀ ਕਰੀਦੀ ਆ ਵੀ ਤੁਸੀਂ ਪੰਜਾਬੀ ਪੜ੍ਹਾਓ ਬੱਚਿਆਂ ਨੂੰ। ਤੇ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਨਾ ਚਾਹੁੰਦਾ ਸਮੂਹ ਸਿੱਖ ਸੰਗਤਾਂ ਨੂੰ ਵੀ ਪੰਜਾਬੀ ਮਾਂ ਬੋਲੀ ਤੋਂ ਬੱਚਿਆਂ ਨੂੰ ਦੂਰ ਨਾ ਕਰੋ। ਜਿਨ੍ਹਾਂ ਸਕੂਲਾਂ 'ਚ ਪੰਜਾਬੀ ਨਹੀਂ, ਤੁਸੀਂ ਆਪ ਜ਼ਿੰਮੇਵਾਰੀ ਸਭ ਦੀ ਬਣਦੀ ਆ, ਉਹ ਸਕੂਲਾਂ 'ਚ ਪੰਜਾਬੀ ਲਾਜ਼ਮੀ ਕਰਾਓ। ਆਪਣੇ ਸਕੂਲਾਂ 'ਚ ਅੰਗਰੇਜ਼ੀ 'ਚ ਵੀ ਲੱਗਿਆ ਹੋਇਆ। ਖਾਸ ਕਰ ਜਿਵੇਂ ਬੜੂ ਸਾਹਿਬ ਵਾਲਿਆਂ ਸਕੂਲ ਨੇ ਜਾਂ ਹੋਰ ਗੁਰਮਤਿ ਦੇ ਸਕੂਲ ਨੇ, ਉਹਨਾਂ ਸਕੂਲਾਂ 'ਚ ਆਪਣੇ ਬੱਚੇ ਪੜ੍ਹਨ ਪਾਏ ਜਾਣ ਜੀ।
ਮੇਰਾ ਨਾਮ ਮਨਜਿੰਦਰ ਕੌਰ ਹੈ। ਮੈਂ ਮੰਡਦਵਾਲ ਪਿੰਡ ਦੀ ਰਹਿਣ ਵਾਲੀ ਹਾਂ। ਮੇਰਾ ਜ਼ਿਲ੍ਹਾ ਲੁਧਿਆਣਾ ਹੈ। ਅੱਜ ਮੈਂ ਇੱਥੇ ਵਿਸਾਖੀ ਦੇ ਮੌਕੇ ਤੇ ਹੋਏ ਖਾਲਸਾ ਨਾਲ ਸੰਬੰਧਿਤ ਪੇਪਰ ਵਿੱਚ ਭਾਗ ਲਿਆ ਤੇ ਇਸ ਵਿੱਚ ਭਾਗ ਲੈ ਕੇ ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋਈ ਤੇ ਰਿਜ਼ਲਟ ਵੇਲੇ ਜਦੋਂ ਨਤੀਜੇ ਅਨਾਉਂਸ ਹੋਏ ਤਾਂ ਮੈਨੂੰ ਪਤਾ ਲੱਗਿਆ ਕਿ ਮੇਰੀ ਪੋਜੀਸ਼ਨ ਪਹਿਲੇ ਨੰਬਰ ਹੈ, ਤਾਂ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋਈ ਤੇ ਮੈਂ ਸਾਰੇ ਮੈਨੇਜਮੈਂਟ ਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਇਹ ਜਿਹੜਾ ਐਗਜ਼ਾਮ ਆ ਉਹ ਕੀਤਾ ਤੇ ਮੈਨੂੰ ਪੋਜੀਸ਼ਨ ਆਈ, ਮੈਨੂੰ ਬਹੁਤ ਖੁਸ਼ੀ ਹੋਈ।
ਅੱਛਾ, ਕੀ ਕੀ ਸੀਗਾ ਇਹਦੇ ਵਿੱਚ, ਪੇਪਰ ਦੇ ਵਿੱਚ ਤੁਹਾਨੂੰ ਆਇਆ?
ਪੇਪਰ 'ਚ ਸਾਰਾ ਕੁਝ ਗੁਰੂਆਂ ਨਾਲ ਸੰਬੰਧਿਤ ਸੀ, ਕੁਝ ਅਕਾਲੀ ਫੂਲਾਂ ਬਾਰੇ ਸੀਗਾ, ਜ਼ਿਆਦਾਤਰ ਗੁਰੂ ਰਾਮਦਾਸ ਜੀ ਬਾਰੇ ਵੀ ਸੀ, ਬੀਬੀ ਭਾਨੀ ਜੀ ਬਾਰੇ ਤੇ ਹੋਰ ਗੁਰੂਆਂ ਬਾਰੇ ਵੀ ਸੀਗਾ, ਜਿਸ ਨਾਲ ਬਹੁਤ ਸਾਰੀ ਸਾਨੂੰ ਜਾਣਕਾਰੀ ਮਿਲੀ। ਇਸ ਤੋਂ ਇਲਾਵਾ ਜਿਹੜੇ ਕੁਐਸਚਨ ਨਹੀਂ ਆਉਂਦੇ ਸਨ, ਉਹਨਾਂ ਬਾਰੇ ਵੀ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ।
ਗੁਰੂਆਂ ਬਾਰੇ ਦੱਸ ਸਕਦੇ ਹੋ?
ਜਿਵੇਂ ਦੱਸ।
ਜੀ, ਮੇਰਾ ਨਾਮ ਅਸ਼ਮੀਤ ਕੌਰ ਹੈ।
ਅੱਛਾ, ਕਿੱਥੇ ਦੇ ਰਹਿਣ ਵਾਲੇ?
ਜੀ, ਮੈਂ ਅਮਲੋਹ ਸ਼ਹਿਰ ਦੀ ਰਹਿਣ ਵਾਲੀ ਹਾਂ।
ਜਿਹੜਾ ਅੱਜ ਸਮਾਗਮ ਹੋਇਆ, ਪੇਪਰ ਹੋਇਆ ਸੀ, ਕੀ ਸੀਗਾ?
ਜੀ, ਇਸ ਪੇਪਰ ਮੀਨਸ ਕਹਿ ਦੋ ਕਿ ਜ਼ਿਆਦਾ ਵੀ ਮੁਸ਼ਕਿਲ ਇਹਦੇ ਵਿੱਚ ਦਸੇ ਗੁਰੂ ਗ੍ਰੰਥ ਸਾਹਿਬ ਬਾਰੇ ਪੁੱਛਿਆ ਗਿਆ ਕਿ ਜਿਵੇਂ ਕਿ ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ, ਗੁਰੂ ਹਰਗੋਬਿੰਦ ਸਾਹਿਬ ਜੀ, ਗੁਰੂ ਅਰਜਨ ਦੇਵ ਜੀ, ਗੁਰੂ ਹਰਕ੍ਰਿਸ਼ਨ ਜੀ, ਗੁਰੂ ਹਰਰਾਏ ਸਾਹਿਬ ਜੀ, ਗੁਰੂ ਤੇਗ ਬਹਾਦਰ ਜੀ ਤੇ ਗੁਰੂ ਗੋਬਿੰਦ ਸਿੰਘ ਜੀ ਤੇ ਗੁਰੂ ਗ੍ਰੰਥ ਸਾਹਿਬ ਜੀ ਬਾਰੇ ਪੁੱਛਿਆ ਗਿਆ ਤੇ ਕੁਝ ਕੁਐਸਚਨ ਬਾਬਾ ਕਾਲੀ ਸਿੰਘ ਫੂਲਾ ਜੀ ਬਾਰੇ ਵੀ ਪੁੱਛੇ ਗਏ ਨੇ। ਤੇ ਜੀ, ਮੇਰੀ ਪੋਜੀਸ਼ਨ ਤੀਜੇ ਨੰਬਰ ਤੇ ਆਈ ਹੈ ਤੇ ਜਦ ਮੈਨੂੰ ਪਤਾ ਲੱਗਿਆ ਕਿ ਮੇਰੀ ਪੋਜੀਸ਼ਨ ਤੀਜੇ ਨੰਬਰ ਤੇ ਆਈ ਹੈ ਤੇ ਮੈਂ ਬਹੁਤ ਖੁਸ਼ ਹੋਈ ਤੇ ਮੈਂ ਧੰਨਵਾਦ ਕਰਦੀ ਹਾਂ ਬਾਬਾ ਜੀ ਦਾ ਜਿਨ੍ਹਾਂ ਨੇ ਇਹ ਮੁਕਾਬਲੇ ਕਰਵਾਏ ਤੇ ਜੀ, ਸਾਈਕਲ ਦਿੱਤੀ ਆ।
ਕੋਈ ਪੋਜੀਸ਼ਨ ਤੁਹਾਡੀ ਕੀ ਆਈ ਹੈ? ਇਨਾਮ ਕੀ ਦਿੱਤਾ ਤੁਹਾਨੂੰ? ਇਤਿਹਾਸ ਬਾਰੇ ਕੁਝ ਦੱਸੋ ਆਵੇ ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ ਦਾ।
ਇਹਦਾ ਕੀ ਇਤਿਹਾਸ ਆ?
ਜੀ, ਇੱਥੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਟਿੰਡ ਦਾ ਸਰ੍ਹਾਣਾ ਲਾ ਕੇ ਸੁੱਤੇ ਸੀਗੇ ਜਦ ਉਹ ਚਮਕੌਰ ਸਾਹਿਬ ਤੋਂ ਇੱਧਰ ਆਏ ਸੀਗੇ, ਹਨਾ? ਉਹਨਾਂ ਇੱਥੇ
ਘੰਟੇ ਬਾਅਦ ਸੁੱਤੇ ਨੇ ਮਹਾਰਾਜ ਜੀ ਇੱਥੇ?
72 ਘੰਟਿਆਂ ਬਾਅਦ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਇੱਥੇ ਸੁੱਤੇ ਸੀਗੇ।